ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸੂਬੇ ਅੰਦਰ ਸੜਕਾਂ ਦੇ ਮਿਆਰ ਉੱਚਾ ਚੱਕਣ ਦੇ ਲਈ ਸੀਐਮ ਫਲਾਈਂਗ ਸਕੁਆਡ ਨੂੰ ਮੁਹਿੰਮ ਨੂੰ ਅੱਜ ਉਸ ਸਮੇਂ ਪਹਿਲ ਮਿਲਦੀ ਨਜ਼ਰ ਆਈ, ਜਦੋਂ ਹਰਿਆਣਾ ਖੁਰਦ ਦੇ ਮੰਡੇ ਮੰਡੇਰਾ ਜਨੌਦਾ ਸੜਕ ਦਾ ਸੈਂਪਲ ਭਰੇ ਗਿਆ। ਆਪ ਹੀ ਆਪਣੇ ਹੀ ਮੰਤਰੀ ਨੂੰ ਕਰ ਦਿੱਤੀ ਸ਼ਿਕਾਇਤਾਂ, ਨਵੇਂ ਬਣੇ ਸੜਕ ਦੇ ਪਏ ਘਟੀਆ ਮਟੀਰੀਅਲ ਕਾਰਨ ਛਿੜ ਗਿਆ ਵਿਵਾਦ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬਣਾਈ ਗਈ ਵਿਸ਼ੇਸ਼ ਟੀਮ ਮੌਕੇ 'ਤੇ ਪਹੁੰਚ ਗਈ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਆਪਣੇ ਹੀ ਮੰਤਰੀ ਨੂੰ ਕਰ ਦਿੱਤੀ ਸ਼ਿਕਾਇਤ। ਇਸ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਠੇਕੇਦਾਰ ਵੱਲੋਂ ਜੇਕਰ ਇਸ ਸੜਕ ਦੇ ਕੰਮ ਜੇਕਰ ਕੋਈ ਕੁਤਾਹੀ ਵਰਤੀ ਗਈ ਹੈ ਤਾਂ ਸਾਹਮਣੇ ਸੰਬੰਧਿਤ ਠੇਕੇਦਾਰ ਤੇ ਸੰਬੰਧਿਤ ਵਿਭਾਗ ਦੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਤੈਅ ਕਰਨੀ ਬਣਦੀ ਹੈ। ਜ਼ਿਕਰਯੋਗ ਹੈ ਕਿ ਮੁੱਖ ਮੰਤਰੀ ਵੱਲੋਂ ਉਡਨ ਦਸਤੇ ਸੜਕ ਮਹਿਕਮਾ ਦੇ ਬਣਾਏ ਗਏ ਹਨ, ਜੋ ਕਿ ਮਾਰਕੀਟ ਕਮੇਟੀ ਨੂੰ ਬਣਾਈਆਂ ਗਈਆਂ ਕਰੀਬ ਢਾਈ ਕਿਲੋਮੀਟਰ ਸੜਕਾਂ ਨਿਰਮਾਣ ਕਰਨ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਹਲਕਾ ਪਟਿਆਲਾ ਦੇ ਦਿਹਾਤੀ ਪੂਰੀ ਤੌਰ ਤੇ ਚੌਕਸ ਨੋਡਲ ਵਲੰਟੀਅਰ ਟੀਮ ਵੱਲੋਂ ਦਿੱਤੀ ਗਈ ਰਿਪੋਰਟ ਦੇ ਆਧਾਰ ਤੇ ਕੀਤੀ ਗਈ। ਸਿਹਤ ਮੰਤਰੀ ਦੀ ਵਲੰਟੀਅਰ ਟੀਮ ਵੱਲੋਂ ਆਪਣੇ ਤੌਰ ਤੇ ਬਾਜ਼ ਅੱਖ ਰੱਖਦੇ ਹੋਏ ਹਲਕੇ ਦੇ ਅੰਦਰ ਬਣ ਰਹੀਆਂ ਸੜਕਾਂ ਦਾ ਮਿਆਰ ਚੁੱਕਾ ਕਰਦੇ ਹੋਏ ਲੋਕਾਂ ਦੇ ਫੀਡਬੈਕ ਲਿਆ ਗਿਆ, ਜਿਨ੍ਹਾਂ ਦੇ ਕਾਰਨ ਪੰਜਾਬ ਦੇ ਡਾਕਟਰ ਬਲਬੀਰ ਨੇ ਕਿਹਾ ਕਿ ਵਿਕਾਸ ਕਾਰਜਾਂ 'ਚ ਕੋਈ ਮੁੱਖ ਮੰਤਰੀ ਦੇ ਮਾਨ ਦੇ ਘਟੀਆ ਮਿਆਰ ਦੇ ਮਟੀਰੀਅਲ ਦੇ ਰਾਜ ਭਰ ਦੇ ਅੰਦਰ ਲੋਕਾਂ ਵਰਤਣ ਦਾ ਕੋਈ ਗੁੰਜਾਇਸ਼ ਨਹੀਂ। ਲੋਕ ਨਿਰਮਾਣ ਵਿਭਾਗ ਮੰਡੀ ਬੋਰਡ ਰਾਹੀਂ ਇਸ ਮੁੱਖ ਸੜਕਾਂ ਤੇ ਬਣਾਏ ਜਾ ਰਹੀਆਂ ਹਨ ਸੜਕਾਂ ਭਗਵੰਤ ਸਿੰਘ ਮਾਨ ਵੱਲੋਂ ਗਠਿਤ ਗੁਣਵੱਤਾ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦਿੱਤਾ ਗਿਆ ਹੈ। ਦਸ ਤੋਂ ਪੰਦਰਾਂ ਜ਼ਿਲ੍ਹਿਆਂ ਦੇ ਬਾਰੇ ਯਕੀਨੀ ਬਣਾਈ ਗਈ ਹੈ। ਸੜਕ ਚੈੱਕ ਕਰਨ ਲਈ ਸ਼ਾਮਲ ਸੜਕਾਂ ਦੀਆਂ ਬਣਾਉਣ ਲਈ ਏਜੰਸੀਆਂ ਖਬਰ ਮੈਂਬਰ ਲੋਕ ਨਿਰਮਾਣ ਵਿਭਾਗ ਨੂੰ ਪੰਜ ਸਾਲ ਲਈ ਸੜਕਾਂ ਦੀ ਉਸਾਰੀ ਸਰਕਲ ਪਟਿਆਲੇ ਦੀ ਮੁਰੰਮਤ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਨਿਗਰਾਨੀ ਇੰਜੀਨੀਅਰ ਮਨਪ੍ਰੀਤ ਹੋਵੇ। ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਪਟਿਆਲੇ ਦੇ ਦਿਹਾਤੀ ਇਲਾਕਿਆਂ ਸੜਕਾਂ ਦੇ ਤਿੰਨ ਸੈਂਪਲ ਲਏ ਗਏ ਹਨ। ਇਹਨਾਂ ਦੀ ਟੀਮ ਨੂੰ ਰਿਪੋਰਟ ਦਿੱਤੀ ਗਈ। ਗੁਣਵੱਤਾ ਦੀ ਅਗਲੀ ਕੁਝ ਸਮੇਂ ਪਹਿਲਾਂ ਹੀ ਹਰਿਆਣੇ ਤੋਂ ਜਾਂਚ ਲਈ ਲੈਬੋਰਟਰੀ ਵਿਖੇ ਭੇਜੀਆਂ ਗਈਆਂ। ਮੰਡੇਰਾ ਜਨੌਦੇ ਨੂੰ ਲੈ ਕੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਆ ਪੈਣ ਕਰਕੇ ਅ, ਲੋਕਾਂ ਦੇ ਵਿੱਚ ਬੜੀ ਰਿਸੈਂਟਮੈਂਟ ਆਈ, ਕਿਉਂਕਿ ਉੱਥੋਂ ਇੱਕ ਦੋ ਵਾਰੀ ਟਰਾਲੀਆਂ ਲੰਘੀਆਂ ਤਾਂ ਥੱਲੋਂ ਜਿਹੜੀ ਬਜਰੀ ਸੀ, ਜਿਹੜੀ ਲੁੱਕ ਸੀਗੀ, ਉਹ ਲੁੱਕ ਬਜਰੀ ਸਾਰੀ ਨਿਕਲ ਗਈ ਤੇ ਥੱਲੋਂ ਰੋੜਾ ਜਿਹੜਾ ਪਾਇਆ ਹੋਇਆ ਸੀ ਮਿੱਟੀ ਵਾਲਾ, ਉਹ ਸਾਫ਼ ਦਿਖਣ ਲੱਗ ਗਿਆ। ਤੇ ਜਦੋਂ ਇਹ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਫਿਰ ਗੱਲ ਆਪਣੇ ਤੱਕ ਪਹੁੰਚਾਈ, ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੀ ਖੁਦ ਦੀ ਟੀਮ ਅ, ਵਿੱਚ ਮੈਂ ਜੀ ਔਰ ਸਾਰੀ ਟੀਮ, ਅਸੀਂ ਇੱਥੇ ਆ ਕੇ ਆਪ ਵੀਡੀਓ ਬਣਾ ਕੇ, ਜਿਹੜੀ ਕਿ ਬੜੀ ਸੋਹਣੀ ਗੱਲ ਹੈ ਕਿ ਅਸੀਂ ਆਪਦੀ ਸ਼ਿਕਾਇਤ ਆਪ ਹੀ ਸੀ- ਮੰਤਰੀ ਸਾਹਿਬ ਨੂੰ ਕਰੀ ਵੀ ਆਹ ਰੋਡ ਜੀ ਗਲਤ ਬਣ ਰਹੀ ਹੈ, ਤੇ ਮੰਤਰੀ ਸਾਹਿਬ ਨੇ ਫਿਰ ਸੀਐਮ ਸਾਹਿਬ ਦੀ ਜੋ ਫਲਾਈਂਗ ਸਕੁਐਡ ਹੈ ਜੀ, ਉਹਨੂੰ ਇਹ ਅ, ਅ, ਜਿਹੜੀ ਸ਼ਿਕਾਇਤ ਹੈ ਉਹ ਭੇਜੀ। ਤਾਂ ਉਹਦੇ ਤਹਿਤ ਅੱਜ ਜਿੰਨੇ ਵੀ ਵੱਡੇ ਆਫੀਸ਼ੀਅਲਸ ਹੈ ਜੀ, ਜਿੰਨੇ ਵੀ ਅ, ਵੱਡੇ ਸੀਨੀਅਰ ਅਧਿਕਾਰੀ ਹੈ ਤੇ ਸਾਡੇ ਸਰ ਸਰਪੰਚ ਸਾਹਿਬਾਨ ਸਾਰੇ ਖੜੇ ਨੇ ਜੀ, ਮੋਹਤਬਰ ਪਿੰਡ ਦੇ ਸੱਜਣ ਖੜੇ ਨੇ, ਉਹਨਾਂ ਦੇ ਸਾਹਮਣੇ ਉਹਨਾਂ ਨੇ ਅੱਜ ਚੈਕਿੰਗ ਕੀਤੀ ਹੈ ਔਰ ਹਦਾਇਤਾਂ ਦਿੱਤੀਆਂ ਜਿਹੜੇ ਠੇਕੇਦਾਰ ਨੇ ਵੀ ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਉਹਨੂੰ ਕੰਪਲੀਟ ਕਰਿਆ ਕਰੋ।
ਸ਼ਿਕਾਇਤ ਦਾ ਤਾਂ ਮੈਨੂੰ ਪਤਾ ਨਹੀਂ ਹੈ ਜੀ, ਇਹੀ ਦੱਸ ਰਹੇ ਵੀ ਆਹ ਪੋਰਸ਼ਨ ਦੀ ਸ਼ਿਕਾਇਤ ਹੋਈ ਹੈ ਵੀ ਸੜਕ ਸਾਰੀ ਖਰਾਬ ਹੋ ਗਈ ਤੇ ਸੜਕ ਦਾ ਅਜੇ ਕੰਮ ਪੈਂਡਿੰਗ ਸੀਗਾ, ਇਹਦੇ ਅਜੇ ਮਟੀਰੀਅਲ ਪੈਣਾ ਸੀ, ਪਿਆ ਨਹੀਂ ਹੈਗਾ, ਕੰਪਲੀਟ ਨਹੀਂ ਹੋਈ ਅਜੇ ਸੜਕ ਇਹ। ਉਹ ਮਸ਼ੀਨਰੀ ਖਰਾਬ ਹੋ ਗਈ ਸੀ, ਕੁਝ ਲੇਬਰ ਆਪਣਾ ਛੁੱਟੀ ਚਲੀ ਜਾਂਦੀ ਹੈ ਤਿਉਹਾਰਾਂ ਕਰਕੇ, ਤੇ ਹੁਣ ਚਲਾਉਣਾ ਕੰਮ ਜੀ।
ਅ, ਇੱਥੇ ਸਾਨੂੰ ਬਸ ਇਹ ਕਹਿ ਰਹੇ ਸੀ ਵੀ ਕੁਝ ਪੋਰਸ਼ਨ ਜਿਹੜਾ ਹੈਗਾ ਪਿੰਡਾਂ ਵਾਲਿਆਂ ਵੱਲੋਂ ਸਾਡੇ ਧਿਆਨ ਮੇਰੇ ਧਿਆਨ ਚ ਲਿਆਇਆ ਗਿਆ ਤੇ ਕੰਸਰਨਡ ਐਸਡੀਓ ਤੇ ਜੇਈ ਨੇ ਜਿਨ੍ਹਾਂ ਨੇ ਕੰਮ ਕਰਾਇਆ, ਉਹ ਸਮੇਤ ਆਪਣਾ ਸੀਐਮ ਫਲਾਈਂਗ ਦੇ ਆਪਣਾ ਉਰੇ ਆਏ ਹੋਏ ਆ, ਸਾਡੇ ਐਸਸੀ ਸਾਹਿਬਾਨ ਆਏ ਹੋਏ ਨੇ, ਸੀਨੀਅਰਸ ਆਏ ਹੋਏ ਨੇ ਤੇ ਉੱਥੋਂ ਦੀ ਆਪਣਾ ਕਰ ਰਹੇ ਹੈਗੇ ਆ ਉਹਨੂੰ ਕੰਮ।
ਕੀ ਹੁਣ ਸਾਹਮਣੇ ਆਇਆ ਸਰ?
ਕੁਛ ਇੱਕ ਪੋਰਸ਼ਨ ਸੀਗਾ, ਉਹਦੇ ਵਿੱਚ ਆਪਣਾ ਸੀਲ ਕੋਟ ਵਗੈਰਾ ਠੇਕੇਦਾਰ ਨੇ ਹਜੇ ਪਾਇਆ ਨਹੀਂ ਸੀਗਾ, ਕੰਮ ਹਜੇ ਪ੍ਰਗਤੀ ਅਧੀਨ ਹੈਗਾ ਤੇ ਇਹਨੂੰ ਜਲਦੀ ਠੀਕ ਕਰਵਾ ਲਵਾਂਗੇ।
ਹੂੰ।
ਜਿਹੜਾ ਤਕਰੀਬਨ ਢਾਈ ਸੌ ਮੀਟਰ ਦਾ ਪੋਰਸ਼ਨ ਹੈਗਾ, ਉਹਦੇ 'ਚ ਸੀਲ ਕੋਟ ਨਾ ਲਾਉਣ ਕਰਕੇ ਇਹ ਪ੍ਰੋਬਲਮ ਆਈ ਹੈ। ਬਟ ਕੰਸਰਨਡ ਐਕਸੀਅਨ ਨੇ ਮੈਨੂੰ ਦੱਸਿਆ ਕਿ ਇਹ ਵੀ ਉਹਨਾਂ ਵੱਲੋਂ ਰਿਜੈਕਟ ਕੀਤੀ ਹੋਈ ਹੈ। ਸੋ let me check, ਸੜਕ ਦੀ ਮੈਨੂੰ ਚੈਕਿੰਗ ਕਰਨ ਦਿਓ।
ਜੇ ਖਾਮੀ ਪਈ ਫੇਰ ਕੀ ਕਾਰਵਾਈ?
ਸਰ, ਪਹਿਲਾਂ ਰਿਜ਼ਲਟ ਆ ਲੈਣ ਤਾਂ then I will let you.
ਕਿੰਨੇ ਕਿਲੋ?
ਅ, ਰਾਜ ਵਿਕਰਾਂਤ ਸਿੰਘ ਸੰਧੂ ਅ, ਮੇਰਾ ਨਾਮ ਹੈ ਜੀ। ਮੈਂ ਵਲੰਟੀਅਰ ਹਾਂ ਆਮ ਆਦਮੀ ਪਾਰਟੀ ਦਾ ਤੇ ਮੈਨੂੰ ਰੋਡਸ ਦੀ ਅ, ਜਿਹੜੀ ਡਿਵੈਲਪਮੈਂਟ ਹੈ ਰੂਰਲ ਦੀ, ਉਹਦੀ ਅ, ਸੇਵਾ ਦਿੱਤੀ ਹੋਈ ਹੈ ਜੀ, ਵੀ ਉਸ ਨੂੰ ਚੈੱਕ ਕਰਨਾ ਹੈ, ਵੀ ਉਹਦੀ ਕੁਆਲਿਟੀਜ਼ ਨੂੰ ਚੈੱਕ ਕਰਕੇ ਤੇ ਕਿਤੇ ਵੀ ਜੇ ਕੋਈ ਇਰੈਗੂਲਰਿਟੀ ਲੱਭਦੀ ਹੈ ਤੇ ਉਹ ਮੰਤਰੀ ਸਾਹਿਬ ਨੂੰ ਤੇ ਆਫਿਸ ਨੂੰ ਇਮੀਡੀਏਟਲੀ ਰਿਪੋਰਟ ਕਰਨਾ ਜੀ। ਹਾਂ,
ਕੀ ਇਹ ਜਿਹੜਾ ਮਾਮਲਾ ਪੂਰਾ ਜੀ?
ਇਹ ਮਾਮਲਾ ਇਹ ਸੀਗਾ ਜੀ, ਅ, ਅ, ਹਰਿਆਣਾ ਕਲਾਂ ਤੋਂ ਜਿਹੜੀ ਰੋਡ ਜੀ ਮੰਡੌੜ ਵੱਲ ਨੂੰ ਜਾ ਰਹੀ ਹੈ, ਉਹਦੇ ਵਿੱਚ ਕੋਈ ਢਾਈ ਸੌ ਮੀਟਰ ਦਾ ਪੈਚ ਸੀਗਾ ਜਿਹੜਾ ਕਿ ਠੇਕੇਦਾਰਾਂ ਵੱਲੋਂ ਛੱਡ ਦਿੱਤਾ ਗਿਆ ਸੀ। ਮਤਲਬ ਉਹਦੇ ਉੱਪਰ ਇਹ ਜੋ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਇੱਕ ਕੋਟ ਪੈਂਦਾ ਹੁੰਦਾ ਵੀ ਉਹ ਪਿਆ ਨਹੀਂ, ਤੇ ਉਹ ਨਾ ਪੈਣ ਕਰਕੇ ਅ, ਲੋਕਾਂ ਦੇ ਵਿੱਚ ਬੜੀ ਰਿਸੈਂਟਮੈਂਟ ਆਈ, ਕਿਉਂਕਿ ਉੱਥੋਂ ਇੱਕ ਦੋ ਵਾਰੀ ਟਰਾਲੀਆਂ ਲੰਘੀਆਂ ਤਾਂ ਥੱਲੋਂ ਜਿਹੜੀ ਬਜਰੀ ਸੀ, ਜਿਹੜੀ ਲੁੱਕ ਸੀਗੀ, ਉਹ ਲੁੱਕ ਬਜਰੀ ਸਾਰੀ ਨਿਕਲ ਗਈ ਤੇ ਥੱਲੋਂ ਰੋੜਾ ਜਿਹੜਾ ਪਾਇਆ ਹੋਇਆ ਸੀ ਮਿੱਟੀ ਵਾਲਾ, ਉਹ ਸਾਫ਼ ਦਿਖਣ ਲੱਗ ਗਿਆ। ਤੇ ਜਦੋਂ ਇਹ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਇਹ ਫਿਰ ਗੱਲ ਆਪਣੇ ਤੱਕ ਪਹੁੰਚਾਈ, ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਦੀ ਖੁਦ ਦੀ ਟੀਮ ਅ, ਵਿੱਚੇ ਮੈਂ ਜੀ ਔਰ ਸਾਰੀ ਟੀਮ ਅਸੀਂ ਇੱਥੇ ਆ ਕੇ ਆਪ ਵੀਡੀਓ ਬਣਾ ਕੇ, ਜਿਹੜੀ ਕਿ ਬੜੀ ਸੋਹਣੀ ਗੱਲ ਹੈ ਕਿ ਅਸੀਂ ਆਪਦੀ ਸ਼ਿਕਾਇਤ ਆਪ ਹੀ ਸੀ- ਮੰਤਰੀ ਸਾਹਿਬ ਨੂੰ ਕਰੀ ਵੀ ਆਹ ਰੋਡ ਜੀ ਗਲਤ ਬਣ ਰਹੀ ਹੈ, ਤੇ ਮੰਤਰੀ ਸਾਹਿਬ ਨੇ ਫਿਰ ਸੀਐਮ ਸਾਹਿਬ ਦੀ ਜੋ ਫਲਾਈਂਗ ਸਕੁਐਡ ਹੈ ਜੀ, ਉਹਨੂੰ ਇਹ ਅ, ਅ, ਜਿਹੜੀ ਸ਼ਿਕਾਇਤ ਹੈ ਉਹ ਭੇਜੀ। ਤਾਂ ਉਹਦੇ ਤਹਿਤ ਅੱਜ ਜਿੰਨੇ ਵੀ ਵੱਡੇ ਆਫੀਸ਼ੀਅਲਸ ਹੈ ਜੀ, ਜਿੰਨੇ ਵੀ ਅ, ਵੱਡੇ ਸੀਨੀਅਰ ਅਧਿਕਾਰੀ ਹੈ ਤੇ ਸਾਡੇ ਸਰ ਸਰਪੰਚ ਸਾਹਿਬਾਨ ਸਾਰੇ ਖੜੇ ਨੇ ਜੀ, ਮੋਹਤਬਾਰ ਪਿੰਡ ਦੇ ਸੱਜਣ ਖੜੇ ਨੇ, ਉਹਨਾਂ ਦੇ ਸਾਹਮਣੇ ਉਹਨਾਂ ਨੇ ਅੱਜ ਚੈਕਿੰਗ ਕੀਤੀ ਹੈ ਔਰ ਹਦਾਇਤਾਂ ਦਿੱਤੀਆਂ ਜਿਹੜੇ ਠੇਕੇਦਾਰ ਨੇ ਵੀ ਜਦੋਂ ਵੀ ਤੁਸੀਂ ਕੋਈ ਕੰਮ ਕਰਦੇ ਹੋ ਤਾਂ ਉਹਨੂੰ ਕੰਪਲੀਟ ਕਰਿਆ ਕਰੋ, ਤਾਂ ਕਿ ਇਹੋ ਜਿਹੀ ਰਿਸੈਂਟਮੈਂਟ ਆਉਣ ਵਾਲੇ ਆਸ-ਪਾਸ ਪਿੰਡਾਂ 'ਚ ਨਾ ਹੋਵੇ।
ਕੀ ਵਾਸ਼ਿਤ ਕਰੋਗੇ ਇਸ ਚੀਜ਼ ਨੂੰ?
ਦੇਖੋ ਜੀ, ਇਹ ਬੜਾ ਵਧੀਆ ਕਲਚਰ ਹੈ ਜੀ, ਬੜਾ ਨਵਾਂ ਕਲਚਰ ਹੈ ਜੀ ਆਮ ਆਦਮੀ ਪਾਰਟੀ ਦਾ। ਅਸੀਂ ਇਹ ਨਹੀਂ ਹੈਗਾ ਵੀ ਅਸੀਂ ਜੇ ਕੁਛ ਕਿਤੇ ਗਲਤੀ ਕਿਤੇ ਰਹਿ ਜਾਂਦੀ ਹੈ ਤਾਂ ਉਹਨੂੰ ਅਸੀਂ ਲੁਕੋਵਾਂਗੇ ਨਹੀਂ, ਅਸੀਂ ਉਹਨੂੰ ਉਜਾਗਰ ਕਰਾਂਗੇ ਜੀ। ਆਪਦੇ ਮੰਤਰੀ ਸਾਹਿਬ ਨੇ ਸਖਤ ਹਦਾਇਤ ਦਿੱਤੀ ਹੋਈ ਹੈ ਵੀ ਕਿਤੇ ਵੀ ਰਾਜੇ ਬੱਚੇ ਤੁਹਾਨੂੰ ਕਿਤੇ ਵੀ ਕੋਈ ਪ੍ਰੋਬਲਮ ਲੱਗਦੀ ਹੈ ਵੀ, ਕਿਉਂਕਿ ਰੋਡ ਤੇ ਬਹੁਤ ਵੱਡਾ ਅ, ਜਿਹੜਾ ਫੰਡ ਹੈ ਉਹ ਯੂਜ਼ ਹੁੰਦਾ, ਵੀ ਤੁਹਾਨੂੰ ਕਿਤੇ ਵੀ ਲੱਗਦਾ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਇਮੀਡੀਏਟਲੀ ਮੈਨੂੰ ਦੱਸੋ, ਕਿਸੇ ਗੱਲ ਨੂੰ ਲੁਕਾਉਣ ਦੀ ਲੋੜ ਨਹੀਂ, ਤੁਸੀਂ ਮੈਨੂੰ ਦੱਸੋ, ਕਿਉਂਕਿ ਲੋਕਾਂ ਦਾ ਵਿਸ਼ਵਾਸ ਤਾਂ ਆਪਾਂ ਪਹਿਲਾਂ ਜਿੱਤ ਚੁੱਕੇ ਹਾਂ ਤੇ ਲੋਕਾਂ ਨੂੰ ਇਹ ਵੀ ਗੱਲ ਦਾ ਪਤਾ ਵੀ ਇਹਨਾਂ ਨੇ ਦੀਵਾਨੀ ਕਿਸੇ ਤੋਂ ਲੈਣੀ ਨਹੀਂ, ਨਾ ਅਗਲੇ ਨੂੰ ਖਾਣ ਦੇਣੀ ਹੈ ਜੀ। ਸੋ ਇਸ ਕਰਕੇ ਉਹ ਨਿਡਰਤਾ ਹੈ ਜਿਹੜੀ, ਉਸੇ ਕਰਕੇ ਅਸੀਂ ਜਿਹੜੀ ਵੀਡੀਓ ਆਪ ਹੀ ਮੰਤਰੀ ਸਾਹਿਬ ਨੂੰ ਪਾਉਂਦੇ ਹਾਂ ਤੇ ਮੰਤਰੀ ਸਾਹਿਬ ਆਪ ਹੀ ਉਹਨੂੰ ਟੇਕ ਅਪ ਕਰਕੇ ਆਪਦੇ ਹਲਕੇ ਪਟਿਆਲਾ ਟੂ ਦੇ ਵਿੱਚ ਜਿੰਨੀਆਂ ਵੀ ਸੜਕਾਂ ਜੀ ਮ- ਮਲਾਈ ਦੀ ਤਰ੍ਹਾਂ ਉਹ ਬਣਵਾਉਣਾ ਚਾਹੁੰਦੇ ਆ ਤੇ ਪੰਜ ਸਾਲ ਦੀ ਗਰੰਟੀ ਦੇ ਤਹਿਤ ਬਣਵਾਉਣਾ ਚਾਹੁੰਦੇ ਨੇ।
ਜੀ, ਕੀ ਨਾਮ ਹੈ ਤੇ ਇੱਧਰ ਆਇਓ ਥੋੜਾ।
ਇੱਧਰ
ਕੀ ਨਾਮ ਹੈ ਤੇ ਕੌਣ, ਕੀ ਤੁਹਾਡਾ ਵਰਕ ਹੈ ਸਰ?
ਮੇਰਾ ਨਾਮ ਅਭਿਸ਼ੇਕ ਗਰਗ ਹੈ ਜੀ ਤੇ ਕੰਮ ਸਾਡੇ ਕੋਲੇ ਸੀਗਾ।
ਤੇ ਕੀ ਸ਼ਿਕਾਇਤ ਹੋਈ ਅੱਜ?
ਸ਼ਿਕਾਇਤ ਦਾ ਤਾਂ ਮੈਨੂੰ ਪਤਾ ਨਹੀਂ ਹੈ ਜੀ, ਇਹੀ ਦੱਸ ਰਹੇ ਵੀ ਆਹ ਪੋਰਸ਼ਨ ਦੀ ਸ਼ਿਕਾਇਤ ਹੋਈ ਹੈ ਵੀ ਸੜਕ ਸਾਰੀ ਖਰਾਬ ਹੋ ਗਈ ਤੇ ਸੜਕ ਦਾ ਅਜੇ ਕੰਮ ਪੈਂਡਿੰਗ ਸੀਗਾ, ਇਹਦੇ ਅਜੇ ਮਟੀਰੀਅਲ ਪੈਣਾ ਸੀ, ਪਿਆ ਨਹੀਂ ਹੈਗਾ, ਕੰਪਲੀਟ ਨਹੀਂ ਹੋਈ ਅਜੇ ਸੜਕ ਇਹ।
ਹੂੰ।
ਉਹ ਮਸ਼ੀਨਰੀ ਖਰਾਬ ਹੋ ਗਈ ਸੀ, ਕੁਝ ਲੇਬਰ ਆਪਣਾ ਛੁੱਟੀ ਚਲੀ ਜਾਂਦੀ ਹੈ ਤਿਉਹਾਰਾਂ ਕਰਕੇ, ਤੇ ਹੁਣ ਚਲਾਉਣਾ ਕੰਮ ਜੀ ਇਹਦਾ, ਅਜੇ ਤਾਂ ਕੰਮ ਕੰਪਲੀਟ ਹੀ ਨਹੀਂ ਹੋਇਆ ਹੈਗਾ।
ਕੌਣ ਕੌਣ ਆਇਆ ਇੰਸਪੈਕਸ਼ਨ ਤੇ ਅੱਜ?
ਅਫਸਰ ਆਏ, ਉੱਚ ਅਧਿਕਾਰੀ ਅਫਸਰ ਨੇ ਜੀ ਸਾਰੇ।
ਕੀ ਭਰੋਸਾ ਦਵਾਉਂਦੇ ਹੋ ਤੁਸੀਂ?
ਹੈਂ?
ਕੀ ਭਰੋਸਾ ਦਵਾਉਂਦੇ ਹੋ ਜੀ?
ਕੋਈ ਕੰਮ ਇੱਦਾਂ ਦਾ ਗਲਤ ਨਹੀਂ ਹੋਇਆ ਇੱਥੇ, ਯਾਨੀ ਕਿ ਵੀ ਜਿਵੇਂ ਵੀਡੀਓ 'ਚ ਦਿਖਾਇਆ ਜਾਂ ਕੁਝ ਵੀ ਹੈ, ਇਹ ਤਾਂ ਅਨਕੰਪਲੀਟ ਕੰਮ ਹੈਗਾ, ਅਜੇ ਫਾਈਨਲ ਕਰਾਂਗੇ ਉਸ ਤੋਂ ਬਾਅਦ ਹੀ ਚੈਕਿੰਗ ਕਰਨੀ ਬਣਦੀ ਹੈ ਜੀ।
ਅੱਛਾ। ਕਦੋਂ ਕੁ ਤੱਕ ਹੋ ਜਾਏਗਾ ਇਹ?
ਦੋ ਤਿੰਨ ਦਿਨ 'ਚ ਹੋ ਜਾਏਗਾ ਜੀ ਕੰਪਲੀਟ ਇਹ।
ਕੀ ਤੁਹਾਡਾ ਨਾਮ ਹੈ, ਕੀ ਆਉਂਦਾ ਤੁਹਾਡਾ ਜੀ?
ਅ, ਮੈਂ ਗੌਰਵ ਸਿੰਗਲਾ ਜੀ, ਮੈਂ ਕਾਰਜਕਾਰੀ ਇੰਜੀਨੀਅਰ ਨਾਭਾ ਲੱਗਿਆ ਹੋਇਆ ਜੀ ਪੀ ਡਬਲਿਊ ਡੀ।
ਸਰ, ਇੱਥੇ ਕੀ ਸ਼ਿਕਾਇਤ ਅੱਜ ਮਿਲੀ ਆਪ ਤੁਹਾਨੂੰ?
ਇੱਥੇ ਸਾਨੂੰ ਬਸ ਇਹ ਕਹਿ ਰਹੇ ਸੀ ਵੀ ਕੁਝ ਪੋਰਸ਼ਨ ਜਿਹੜਾ ਹੈਗਾ ਪਿੰਡਾਂ ਵਾਲਿਆਂ ਵੱਲੋਂ ਸਾਡੇ ਧਿਆਨ ਮੇਰੇ ਧਿਆਨ 'ਚ ਲਿਆਇਆ ਗਿਆ ਤੇ ਕੰਸਰਨਡ ਐਸਡੀਓ ਤੇ ਜੇਈ ਨੇ ਜਿਨ੍ਹਾਂ ਨੇ ਕੰਮ ਕਰਾਇਆ ਉਹ ਸਮੇਤ ਆਪਣਾ ਸੀਐਮ ਫਲਾਈਂਗ ਦੇ ਆਪਣਾ ਉਰੇ ਆਏ ਹੋਏ ਆ, ਸਾਡੇ ਐਸਈ ਸਾਹਿਬਾਨ ਆਏ ਹੋਏ ਨੇ, ਸੀਨੀਅਰਸ ਆਏ ਹੋਏ ਨੇ ਤੇ ਉੱਥੋਂ ਦੀ ਆਪਣਾ ਕਰ ਰਹੇ ਹੈਗੇ ਆ ਉਹਦੇ ਕੰਮ।
ਕੀ ਹੁਣ ਸਾਹਮਣੇ ਆਇਆ ਸਰ?
ਕੁਛ ਇੱਕ ਪੋਰਸ਼ਨ ਸੀਗਾ ਉਹਦੇ ਵਿੱਚ ਆਪਣਾ ਸੀਲ ਕੋਟ ਵਗੈਰਾ ਠੇਕੇਦਾਰ ਨੇ ਹਜੇ ਪਾਇਆ ਨਹੀਂ ਸੀਗਾ, ਕੰਮ ਹਜੇ ਪ੍ਰਗਤੀ ਅਧੀਨ ਹੈਗਾ ਤੇ ਇਹਨੂੰ ਜਲਦੀ ਠੀਕ ਕਰਵਾ ਲਵਾਂਗੇ ਕੋਈ ਹੋਏ।
ਹੂੰ। Thank you sir.
ਆ ਮੇਰੀ ਡਿਊਟੀ ਲਾਈ ਗਈ ਹੈ ਜੀ ਮਾਨਯੋਗ ਸੀਐਮ ਸਾਹਿਬ ਦੇ ਦਫ਼ਤਰ ਵੱਲੋਂ ਸੜਕ ਸੜਕਾਂ ਦੀ ਚੈਕਿੰਗ ਦੇ ਸੰਬੰਧ ਵਿੱਚ,
ਥੋੜਾ ਨੀਚੇ ਕਰ ਲਓ।
ਨੀਚੇ ਕਰ ਲੈਣਾ।
ਜਿਹੜੀ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਨਾਲ ਫਲਾਈਂਗ ਸਕੁਆਡ ਦਾ ਗਠਨ ਕੀਤਾ ਗਿਆ, ਉਹਦਾ ਮੈਂ ਟੀਮ ਮੈਂਬਰ ਹਾਂ। ਤੋਂ ਅੱਜ ਇਸ ਸੰਦਰਭ ਦੇ ਵਿੱਚ ਜਿਹੜੀ ਇਹ ਰੋਡ ਹੈ ਮਾਰਕੀਟ ਕਮੇਟੀ ਨਾਭਾ ਦੀ, ਇਹ ਹਰਿਆਣਾ ਖੁਰਦ ਤੋਂ ਮੰਡੌਰ, ਇਹਦੀ ਇੰਸਪੈਕਸ਼ਨ ਕਰਨ ਲਈ ਆਇਆ ਜੀ। ਤਕਰੀਬਨ ਢਾਈ ਕਿਲੋਮੀਟਰ ਦੀ ਲੰਬਾਈ ਹੈ ਸੜਕ ਦੀ। ਤੋਂ ਇਹਦੀ ਚੈਕਿੰਗ ਕਰਕੇ ਜਿਹੜੀ ਰਿਪੋਰਟ ਹੈਗੀ ਉਹ ਸੰਬੰਧਿਤ ਅਧਿਕਾਰੀਆਂ ਨੂੰ ਭੇਜ ਦਿੱਤੀ ਜਾਊ।
ਕੀ ਕੀ ਖਾਮੀਆਂ ਪਾਈਆਂ ਗਈਆਂ ਨੇ? ਕੰਪਲੇਂਟ ਵੀ ਹੈ ਜਾਂ ਵੀ ਜਿਹੜੀ ਸੜਕ ਟੁੱਟਣੀ ਸ਼ੁਰੂ ਹੋ ਗਈ, ਕੀ ਲੱਗਦਾ ਵੀ ਪ੍ਰੋਪਰ ਮਟੀਰੀਅਲ ਨਹੀਂ ਪਿਆ?
ਸਰ, ਬਾਕੀ ਚੈਕਿੰਗ ਕਰ ਲੈਣ ਦਿਓ, ਤੁਹਾਨੂੰ ਐਗਜ਼ੈਕਟ ਚੈਕਿੰਗ ਤੋਂ ਬਾਅਦ ਤੁਹਾਨੂੰ ਡਿਟੇਲ ਦੇ ਦਿੱਤੀ ਜਾਊਗੀ।
ਤੁਸੀਂ ਤੁਸੀਂ ਮੌਕੇ ਤੇ ਪਹੁੰਚੇ ਹੋ, ਕੀ ਮੁੱਢਲੇ ਤੌਰ ਤੇ ਕੀ ਸਾਹਮਣੇ ਆਇਆ?
ਤੁਹਾਨੂੰ ਕੀ ਸ਼ਿਕਾਇਤ ਮਿਲੀ ਹੈ?
ਸਰ, ਇਹਦੇ ਵਿੱਚ ਬੇਸਿਕਲੀ ਜਿਹੜਾ ਤਕਰੀਬਨ ਢਾਈ ਸੌ ਮੀਟਰ ਦਾ ਪੋਰਸ਼ਨ ਹੈਗਾ, ਉਹਦੇ 'ਚ ਸੀਲ ਕੋਟ ਨਾ ਲਾਉਣ ਕਰਕੇ ਇਹ ਪ੍ਰੋਬਲਮ ਆਈ ਹੈ, ਬਟ ਕੰਸਰਨਡ ਐਕਸੀਅਨ ਨੇ ਮੈਨੂੰ ਦੱਸਿਆ ਕਿ ਇਹ ਵੀ ਉਹਨਾਂ ਵੱਲੋਂ ਰਿਜੈਕਟ ਕੀਤੀ ਹੋਈ ਹੈ। ਸੋ let me check, ਸੜਕ ਦੀ ਮੈਨੂੰ ਚੈਕਿੰਗ ਕਰਨ ਦਿਓ।
ਜੇ ਖਾਮੀ ਪਈ ਫੇਰ ਕੀ ਕਾਰਵਾਈ?
ਸਰ, ਪਹਿਲਾਂ ਰਿਜ਼ਲਟ ਆ ਲੈਣ ਤਾਂ then I will let you.
ਕਿੰਨੇ ਕਿਲੋਮੀਟਰ ਦਾ ਜੀ ਇਹ?
ਸਰ, ਇਹਦੇ 'ਚ ਰਿਕਾਰਡ ਮੁਤਾਬਕ ਬੇਸਿਕ ਅਸੀਂ ਢਾਈ ਕਿਲੋਮੀਟਰ ਕੰਮ ਕੀਤਾ,
ਕਿੰਨੇ ਅ, ਲਾਗਤ ਨਾਲ?
ਉਹਦੇ ਚੋਂ ਢਾਈ ਸੌ ਮੀਟਰ ਕਹਿੰਦੇ ਅਸੀਂ ਰਿਜੈਕਟ ਕੀਤਾ।
ਠੀਕ ਹੈ, ਕਿੰਨੇ ਲਾਗਤ ਨਾਲ ਸੀਗਾ ਜੀ?
ਸਰ।